ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਠੱਠੀਆਂ ਖੁਰਦ, ਮਰਾਣਾ ਪਿੰਡ ਬਿਲਕੁਲ ਲਾਗੇ ਆ, ਠੀਕ ਹੈ ਜੀ। ਰਵੀ ਵੀਰ ਦੇ ਕੋਲ ਆਇਆ ਦੋਸਤੋ ਅੱਜ। ਇਸ ਘਰੋਂ ਆਪਾਂ ਤੁਹਾਨੂੰ 3 ਵਹਿੜਾਂ ਦਿਖਾਉਣੀਆਂ ਨੇ। ਪਸ਼ੂ ਵਪਾਰ ਦਾ ਕੰਮ ਆ ਤੇ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ। ਐਨੀ ਟਾਈਮ ਤੁਸੀਂ ਜਦੋਂ ਮਰਜ਼ੀ ਕਾਲ ਕਰੋ, ਕੋਈ 2 4 5 ਨਗ ਜਿਹੜੇ ਆ ਮੌਜੂਦ ਹੁੰਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਨਗ ਤੁਹਾਨੂੰ ਆਪਾਂ ਟੋਟਲ 3 ਦਿਖਾ ਦਿੰਦੇ ਆ, 2 ਗੱਭਣ ਵਹਿੜਾਂ ਨੇ ਤੇ ਇੱਕ ਸੂਈ ਆ ਵਹਿੜ। ਸੋ ਤਿੰਨੇ ਪਸ਼ੂਆਂ ਦੀ ਡਿਟੇਲ ਰਵੀ ਤੋਂ ਲੈ ਲਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ 2 ਮਾਰਚ ਤੇ ਸਮਾਂ ਮਾਰਨਿੰਗ ਦੇ ਕੋਈ 8:30 ਵਜੇ ਦਾ। ਪੂਰੀ ਗੱਲਬਾਤ ਕਰਦੇ ਆਪਾਂ, ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਆਜੋ ਜੀ, ਸਭ ਤੋਂ ਪਹਿਲਾਂ ਰਵੀ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ?
ਕਿਰਪਾ ਮਾਲਕ ਦੀ ਭਾਈ।
ਹੋਰ ਅੰਤਰ ਸਾਹਿਬ ਕੀ ਹਾਲ ਨੇ?
ਵਧੀਆ ਭਾਜੀ, ਵਧੀਆ, ਠੀਕ ਠਾਕ।
ਮਾਰੀ ਜਾਂਦੇ ਛਾਲਾਂ?
ਹਾਂਜੀ।
ਚਲੋ ਠੀਕ ਆ। ਰਵੀ, ਅੱਜ ਵਹਿੜਾਂ 3 ਆਪਣੇ ਕੋਲ ਨੇ, 2 ਗੱਭਣ ਤੇ ਇੱਕ ਸੂਈ ਆ।
ਹਾਂਜੀ ਹਾਂਜੀ। ਹਾਂਜੀ ਭਾਜੀ, ਇੱਕ ਸੂਈ।
ਠੀਕ ਹੈ ਵੀਰੇ, ਤੇ ਕਿਵੇਂ ਫਿਰ ਕੰਮ ਕਾਰ?
ਚੱਲੀ ਜਾਂਦਾ, ਮਾਲਕ ਦੀ ਕਿਰਪਾ ਭਾਜੀ।
ਆਹਾ, ਭੱਜ ਦੌੜ ਫਿਰ ਇਸੇ ਤਰ੍ਹਾਂ ਹੀ ਹੈ ਹਨਾ?
ਹਾਂਜੀ ਹਾਂਜੀ। ਹਾਂਜੀ ਭਾਜੀ, ਇਹ ਨਹੀਂ ਮੁੱਕਣੀ ਆਪਣੀ, ਐਂ ਚੱਲੀ ਜਾਣੀ ਜਿੰਨਾ ਚਿਰ ਜ਼ਿੰਦਗੀ ਮਾਲਕ ਚਲਾਈ ਰੱਖੇ।
ਹਾਂ ਹਾਂ
ਚਲੋ।
ਹਾਂ, ਚਲੋ ਇਸੇ ਤਰ੍ਹਾਂ ਹੀ ਹੈ, ਚੱਲਦੀ ਦਾ ਨਾਂ ਹੀ ਗੱਡੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਰਵੀ, ਸ਼ੁਰੂਆਤਾਂ ਕਰਾਂਗੇ ਆਪਾਂ ਪਹਿਲੇ ਨੰਬਰ ਤੇ ਜਿਹੜੀਆਂ ਢੁੱਕੀਆਂ ਵਹਿੜਾਂ ਦੋਵੇਂ ਇਹ ਦਿਖਾ ਦਈਏ।
ਹਾਂਜੀ ਹਾਂਜੀ।
ਸੋ ਪਹਿਲੇ ਨੰਬਰ ਤੋਂ ਦੋਸਤੋ ਇੱਕ ਸ਼ੁਰੂਆਤ ਦੇ ਵਿੱਚ ਇੱਕ ਜਰਸੀ ਦੇ ਵਿੱਚ ਕ੍ਰਾਸ, ਕੋਈ ਸਾਹੀਵਾਲ ਦਾ ਜਰਸੀ ਦਾ ਕ੍ਰਾਸ ਮੰਨ ਲਵੇ, ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਗੁੜ ਵਰਗਾ ਰੰਗ ਆ। ਤੇ ਇਹ ਰਵੀ ਵੀਰ ਸੂਆ ਕਿੰਨਵਾਂ ਸੂੰਦੀ ਕਰਦੀ ਸੱਗੀ ਆ?
ਭਾਜੀ ਪਹਿਲਾ ਸੂਆ, 6 ਦੰਦ ਆ ਜੀ। ਹਾਂਜੀ।
ਲਓ ਵੀ ਪਹਿਲਾ ਸੂਆ ਦੋਸਤੋ ਪਲੂਣ ਵਹਿੜ ਨੇ ਸੂਣਾ ਤੇ ਕ੍ਰਾਸ ਅੰਗ ਦੇ ਵਿੱਚ ਆ। ਸੋ ਕਾਫੀ ਭਰਾ ਆਪਣੇ ਡਿਮਾਂਡ ਹੀ ਰੱਖਦੇ ਆ ਇਹਨਾਂ ਦਿਨਾਂ ਦੇ ਵਿੱਚ, ਠੀਕ ਆ ਜੀ, ਕ੍ਰਾਸ ਅੰਗ ਦੇ ਵਿੱਚ ਬਹਿਣਾ ਤੇ ਕ੍ਰਾਸ ਅੰਗ ਦੇ ਵਿੱਚ ਹੀ ਜ਼ਿਆਦਾ ਪਸ਼ੂ ਨਿਕਲਦੇ ਆ ਅੱਜ ਕੱਲ, ਠੀਕ ਆ।
ਖੋਲ ਖਿੱਚ ਕੇ ਰੱਖੋ ਲੱਗ ਗਿਆ
ਤੇ ਪਹਿਲਾ ਸੂਆ ਵਹਿੜ ਤੁਸੀਂ ਚੈੱਕ ਕਰੋ, ਪਹਿਲਾ ਸੂਆ ਸੂਣ ਵਾਲੀ ਆ। ਰਵੀ ਕਿੰਨੇ ਕੁ ਦਿਨ ਲੈ ਜੂ?
ਭਾਜੀ, ਹਫਤਾ ਲੈ ਹੀ ਜਾਣਾ ਵੱਛੀ ਨੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਇੱਕ ਹਫਤਾ ਦੋਸਤੋ, 1 ਵੀਕ ਹਜੇ ਲੈਫਟ ਆ ਸਮਾਂ, ਠੀਕ ਆ ਜੀ। ਤੇ ਹਾਈਟ ਦੀ ਮੀਡੀਅਮ ਆ, ਜਿੱਦਾਂ ਕਿ ਨਾਰਮਲ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਠੀਕ ਆ। ਬਾਕੀ ਪਲੀ ਪਲੀਤੀ ਬਹੁਤ ਆ, ਇਧਰੋਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਇੱਕ ਵਾਰੀ ਬਿਲਕੁਲ ਤੁਸੀਂ ਵੇਖੋ, ਠੀਕ ਆ ਜੀ, ਜੰਮੀ ਪਲੀ ਪੂਰੀ ਆ ਕਰਮਾਂ ਵਾਲੀ। ਸੋ ਵਜਨ ਲੋਡ ਪੂਰਾ, ਠੀਕ ਆ ਜੀ। ਸੋ ਥੱਲੇ ਲੇਵੇ ਦੀ ਵੀ ਬਹੁਤ ਸਾਰੀ ਸੋਹਣੀ ਆ, ਸਾਫ ਸੁਥਰੀ ਆ, ਚਾਰੇ ਥਣ, ਕੋਈ ਫੋਟ ਨਹੀਂ ਕੀ ਕਿਸੇ ਰਕਮ ਦੀ, ਠੀਕ ਆ ਜੀ। ਸੋ ਚਾਰੇ ਥਣ ਸੋਹਣੇ, ਸਪੇਸ ਚੰਗੇ ਗੈਪ ਦੇ ਉੱਪਰ। ਬਾਕੀ ਰਵੀ ਚੰਗੀ ਆ ਵੱਛੀ, ਚੰਗੀ ਬਣ ਜੂ ਹਜੇ ਥੱਲਿਓਂ।
ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਬਣੂ ਤੈਨੂੰ ਚੰਗੀ, ਦੁੱਧ ਪਹਿਲੇ ਸੂਏ 16-17 ਕਿਲੋ ਭਰ ਦੂਗੀ।
ਹਾਂ
ਹਾਂਜੀ
ਹਾਂ, ਵੀ ਲਾਊਗੀ ਮੱਥਾ ਟੱਕਰ ਦੇਊਗੀ 15-16 ਲੀਟਰ ਨੂੰ ਹੈ।
ਹਾਂਜੀ ਹਾਂਜੀ ਹਾਂਜੀ। ਭਰਦੇ ਵੱਧ ਹੀ ਭਰਦੇ, ਪਰ 15-16 ਕਿਲੋ ਨਮੂਲੀ ਜੇ ਦੇ ਦੂ।
ਠੀਕ ਆ ਜੀ,
ਬਾਕੀ ਦੇਣੇ ਇਹਨਾਂ ਦੇ ਆਵੇ ਭਾਜੀ ਗਾੜੀ ਹੁਣ।
ਹਾਂ ਬਿਲਕੁਲ ਜੀ। ਲਓ ਵੀ ਕ੍ਰੋਸ ਅੰਗ ਦੇ ਵਿੱਚ ਬਾਹਰ ਤੁਸੀਂ ਦੇਖ ਰਹੇ ਜੇ, ਠੀਕ ਆ ਜੀ। ਬਹੁਤ ਸੋਹਣਾ ਥਣ ਤੋਂ ਨਾ ਵੱਛੀ ਪਹਿਲਾ ਸੂਆ ਸੂਣੀ ਹੈ ਤੇ ਮੂੰਹੋਂ ਦੰਦੀ 6 ਆ, ਠੀਕ ਆ ਜੀ। ਸੋ ਛਿੱਗੀ ਵੈੜ ਤੇ ਰਵੀ ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਭਾਜੀ ਇਹ ਤੇ ਵੱਛੀ ਸੂਈ ਸਵਾਈ ਹੁੰਦੀ ਫਿਰ ਭਾਵੇਂ ਲੱਖ ਰੁਪਏ ਦੀ ਵੇਚ ਦਿੰਦੇ।
ਹਾਂ,
ਅੱਜ 75,000 ਰੁਪਏ ਮੁੱਲ ਕਰਦੇ, 70 ਦੀ ਲੈ ਦੇ ਆ ਜੀ।
70 ਦੀ ਵੀ ਐਂਡ ਤੋਂ ਐਂਡ ਦੇਣੀ ਆਪਾਂ ਇੱਥੇ।
ਹਾਂਜੀ ਹਾਂਜੀ ਭਾਈ, ਛੋਟ ਛੱਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਠੀਕ ਹੈ ਵੀਰੇ।
ਹਾਂਜੀ
ਲਓ ਵੀ 75,000 ਚਾਹੇ 80,000 ਕੁਛ ਵੀ ਡਿਮਾਂਡ ਕਰਾ ਲਓ, ਠੀਕ ਆ। ਤੇ 70,000 ਦੀ ਤੁਹਾਨੂੰ ਵੈੜ ਮਿਲ ਜੂਗੀ। ਬਾਕੀ ਲੜਾਂ ਲੁੜਾਂ ਕਾਫੀ ਜ਼ਿਆਦੀਆਂ, ਢਿੱਲ ਢੁੱਲ ਲੇਵੇ ਦੇ ਵਿੱਚ ਬਹੁਤ ਜ਼ਿਆਦੀ ਆ।
ਤੇ ਆਪਾਂ ਉਮੀਦ ਕਰ ਸਕਦੇ ਵੀ ਪਸ਼ੂ ਥੱਲਿਓਂ ਚੰਗਾ ਖੁੱਲੂਗਾ, ਠੀਕ ਆ ਜੀ। ਬਾਕੀ ਝੋਲਾ ਝੋਲਾ ਬਹੁਤ ਸੋਹਣਾ ਥੱਲਿਓਂ ਵੱਛੀ ਦਾ। ਤੇ ਟਿੱਪਣ ਦੀ ਤਸੱਲੀ ਗਰੰਟੀ ਆ, ਕੋਈ ਭਰਾ ਆਨਲਾਈਨ ਸੌਦਾ ਕਰਦਾ ਭਾਰ ਪਿੱਛੇ ਦੀ ਤਾਂ ਤਸੱਲੀ, ਜਿਹੜੀ ਟਿੱਪਣ ਦੀ ਤਸੱਲੀ ਗਰੰਟੀ ਆ, ਠੀਕ ਆ। ਇਸ ਤੋਂ ਬਾਅਦ ਰਵੀ ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਕਾਹ ਵੈੜ ਆਪਣੇ ਕੋਲ ਖੜੀ ਹੈ।
ਹਾਂਜੀ ਭਾਜੀ।
ਇਹਦਾ ਸੂਆ ਕੀ ਰਿਕਾਰਡ ਡਿਟੇਲ ਆ?
ਭਾਜੀ ਅਗਲੇ ਪਹਿਲਾਂ ਆਂਦੇ, ਪਰ ਆਪਾਂ ਦੂਜਾ ਮੰਨ ਕੇ ਲਈ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਅੱਗੋਂ ਦੂਜਾ ਮੰਨ ਕੇ ਸੂਆ ਕੋਈ ਵੀ ਆਪਣਾ ਵੀਰ ਸੱਜਣ ਸੰਪਰਕ ਕਰ ਲਵੇ। ਵੱਛੀ ਗੱਭਣ ਆ ਤੇ ਇਹ ਵੀ ਕਰਮਾਂ ਵਾਲੀ ਅਜੇ ਸਮਾਂ ਲੈ ਜੂਗੀ, ਠੀਕ ਆ ਜੀ। ਕੋਈ ਹਫਤਾ ਹਫਤਾ ਰਵੀ ਇਹਦਾ ਵੀ ਮੰਨ ਲਏ ਕੋਈ।
ਹਾਂਜੀ, ਬਰਾਬਰ ਹੀ ਆ ਭਾਜੀ ਦੋਵਾਂ ਦੇ।
ਲਓ ਵੀ ਹਫਤਾ ਖੰਡ ਇਹਦਾ ਵੀ ਸਮਾਂ ਹਜੇ ਬਾਕੀ ਆ। ਸੋ ਕੱਦ ਵੱਡੀਆਂ ਦੇ ਵਿੱਚ ਹੀ ਆ ਕਰਮਾਂ ਵਾਲੀ ਦਾ, ਮੀਡੀਅਮ ਤੋਂ ਪਲੱਸ ਹੀ ਹਾਈਟ ਆਪਾਂ ਕਵਾਂਗੇ। ਤੇ ਦੂਜਾ ਸੂਆ, ਠੀਕ ਆ ਜੀ, ਘਰ ਵਾਲੇ ਜਿੱਥੋਂ ਖਰੀਦੀ ਆ, ਠੀਕ ਆ ਜੀ, ਪਹਿਲਾ ਸੂਆ ਕਹਿੰਦੇ ਸੀ, ਪਰ ਹਾਲ ਜਿਹੜੀ ਆ ਜਾਪ ਦੀ ਦੂਜੇ ਆ, ਤਾਂ ਦੂਜੇ ਮੰਨ ਕੇ ਕੋਈ ਸੱਜਣ ਆਪਣਾ ਵੀਰ ਤੁਸੀਂ ਸੌਦਾ ਕਰ ਲਿਓ, ਠੀਕ ਆ।
ਭਾਜੀ ਬਾਕੀ ਬਰੀਕ ਬਹੁਤ ਜ਼ਿਆਦੀ ਵੈੜ।
ਹਾਂ ਅਤਰ ਭਾਈ, ਇੱਕ ਵਾਰ ਦੋ ਵਾਰੀ ਇੱਥੇ ਗੇੜੇ ਜ਼ਰੂਰ ਕਢਾ ਦੇ ਨੇੜੇ ਨੇੜੇ, ਹਨਾ। ਹਾਂ, ਠੰਡੀ ਧੀਰੀ ਉਤਰਾ।
ਬਿਲਕੁਲ ਭਾਜੀ, ਬਿਲਕੁਲ, ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਜਾਏ।
ਹਾਂ ਠੀਕ ਆ। ਰਵੀ ਵੀਰੇ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਵੈੜ ਦੀ?
ਭਾਜੀ ਮੁੱਲ ਭਾਵੇਂ 70,000 ਰੁਪਏ ਕਰ ਲਈਏ ਇਹਦਾ ਵੀ, ਇਹ 60,000 ਰੁਪਏ ਦੇਣੀ ਆ ਭਾਈ।
ਹਾਂ, 60 ਦੀ।
ਹਾਂਜੀ, ਉਹ ਚ ਮਾਨਤਾਨ ਖੁੱਲਾ ਡੁੱਲਾ ਕਰ ਦਾਂਗੇ ਆਪਾਂ।
ਠੀਕ ਆ ਜੀ, ਠੀਕ ਆ, ਠੀਕ ਆ। ਲਓ ਵੀ ਇਹ 60,000 ਦੀ ਵੈੜ ਮਿਲ ਜੂਗੀ। ਸੋ HF ਦੇ ਵਿੱਚ ਕ੍ਰਾਸ ਆ ਗਈ, ਠੀਕ ਆ ਜੀ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗਰਮੀ ਗੁਰਮੀ ਦਾ ਇਹਨੂੰ ਕਰਮ ਵਾਲੀ ਨੂੰ ਕੋਈ ਬਾਹਲਾ ਮਤਲਬ ਨਹੀਂ ਹੈਗਾ ਗਾ। ਤੇ ਚੰਗੀ ਆ ਵੈੜ, 60,000 ਦੀ ਅੱਜ ਤੁਹਾਨੂੰ ਮਿਲ ਜੂਗੀ, ਡਿਮਾਂਡ ਕੁਛ ਵੀ ਹੋਵੇ, ਠੀਕ ਆ ਜੀ। ਸੋ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਛੋਟ ਛੱਪਾ ਹੋ ਜਾਊਗਾ। ਬਾਕੀ ਲੇਵੇ ਦੀ ਸਾਫ ਸੁਥਰੀ ਆ ਕਰਮਾਂ ਵਾਲੀ ਤੇ ਕੱਦ ਵੱਡਾ, ਠੀਕ ਆ। ਸੋ ਇਹ ਗੱਭਣ ਵਹਿੜਾਂ ਸੀ ਦੋ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਪਹਿਲੇ ਤੇ ਸੈਕਿੰਡ ਨੰਬਰ ਤੇ। ਇੱਧਰ ਇੱਕ ਵਹਿੜ ਤੁਹਾਨੂੰ ਦਿਖਾ ਦਿੰਦੇ ਆਪਾਂ, ਇਹ ਸੂਈ ਸਵਾਈ ਆ। ਤੇ ਰਵੀ ਇਹਦਾ ਸੂਆ ਕਿੰਨਾ ਤੇ ਕਿੰਨੇ ਕੁ ਦਿਨ ਦੀ ਹੈ ਸੂਈ?
ਭਾਜੀ ਤੀਜਾ ਸੂਆ ਇਹਦਾ, ਤੇ ਪਹਿਲੇ ਦੋ ਸੂਆਂ ਜਿਹਨੇ 35 ਤੋਂ 36 ਕਿਲੋ ਦੁੱਧ ਚਵਾਇਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਪਰਸੋਂ ਦੀ ਸੂਈ ਹੋਈ ਆ, ਸੂਈ ਸਵਾਹ ਚ ਆਈ ਥੋੜੀ ਜੀ, ਇੱਕ ਝੜੀ ਝੁੜੀ ਲੱਗੀ ਦੀ ਕਰਕੇ ਤੁਹਾਨੂੰ ਪਤਾ ਵੀ ਥੋੜਾ ਕੇਅਰ ਨਹੀਂ ਹੋਈ ਇਹਦੀ।
ਆਹ ਇਹ ਥੋੜਾ ਤਹਿ ਜੀ ਲਾਈ ਖੜੀ ਕਰਮਾਂ ਵਾਲੀ।
ਹਾਂਜੀ, ਤਹਿ ਜੀ ਲਾਈ ਖੜੀ ਆ।
ਆਹ ਮਗਰ ਬੱਚਾ ਇਹਦੇ, ਮੱਛੀ ਮਗਰ, ਠੀਕ ਆ ਜੀ।
ਤੇ ਨਹੀਂ ਵੱਛੀ ਭਾਜੀ। ਹਾਂਜੀ ਹਾਂਜੀ, ਅੱਜ ਤੀਸਰਾ ਦਿਨ ਆ ਭਾਜੀ।
ਨਾੜੂਆ ਨਾਲ ਆ ਬੱਚੇ ਦੇ। ਅੱਜ ਤੀਜਾ ਦੂਜਾ ਦਿਨ ਆ। ਲਓ ਜੀ, ਅੱਜ ਤੀਜਾ ਦਿਨ ਆ ਤੇ ਨਾੜੂ ਤੁਸੀਂ ਨਾਲ ਵੇਖੋ ਬੱਚੇ ਦੇ ਨਾਲ ਦਾ ਹੈਗਾ, ਠੀਕ ਆ। ਤੇ ਤੀਜਾ ਹੀ ਸੂਆ ਕਰਮਾਂ ਵਾਲੀ, ਠੀਕ ਆ ਜੀ।
ਇਹ 23 ਤੋਂ 24 ਕਿਲੋ ਬੋਲਾ ਰੈਡੀ ਆ ਭਾਜੀ ਇਹਦੇ ਨਾਲੇ।
ਇਸ ਵਕਤ।
ਹਾਂਜੀ ਹਾਂਜੀ,
ਲਓ ਵੀ 23-24 ਕਿਲੋ ਜਿਹੜਾ ਬੌਲਾ ਇਸ ਵਕਤ ਦੋਸਤੋ ਇਹਦੇ ਥੱਲੇ ਹਾਜ਼ਰ ਆ। ਤੇ ਕੱਦ ਵੱਡਾ, ਇੱਕ ਵਾਰੀ ਸੂਸ ਸਵਾ ਦੇ ਵਿੱਚ ਆ, ਠੀਕ ਆ।
ਅੱਧੋ ਜਿਆਦੀ ਚਵਾਈ ਸੁਬਾਹ ਭਾਜੀ ਇਹਦੀ ਹੋਈ ਆ।
ਮਾਰਨਿੰਗ ਕਰਤੀ ਸੀ।
ਹਾਂਜੀ ਭਾਜੀ, ਬਹਿਣਾ ਔਖਾ ਹੋ ਜਾਂਦਾ ਵੱਛੀ ਨੂੰ।
ਠੀਕ ਆ ਜੀ। ਲਓ ਵੀ ਮਾਰਨਿੰਗ ਚਵਾਈ ਜਿਹੜੀ ਇਹਦੀ ਹੋਈ ਆ, ਠੀਕ ਆ ਜੀ। ਉਸ ਅਕੋਰਡਿੰਗ ਹੁਣ ਤਕਰੀਬਨ ਆਪਾਂ ਜੇਕਰ ਸਮੇਂ ਦੀ ਗੱਲ ਕਰ ਲਈਏ, ਕੋਈ 8:30 9 ਵਜੇ ਦਾ ਮਾਰਨਿੰਗ ਦਾ ਟਾਈਮ ਆ। ਤੇ ਸਵੇਰ ਜਿਹੜਾ ਥੋੜਾ ਹੌਲਾ ਕਰ ਦਿੱਤਾ ਥੱਲਿਓਂ, ਠੀਕ ਆ। ਉਹ ਤੁਸੀਂ ਇੱਕ ਜੱਜਮੈਂਟ ਕਰ ਜਾਓਗੇ। ਬਾਕੀ ਲੇਵੇ ਦੀ ਬਣਾ ਥਣਾ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਕਮਾਲ ਦਾ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂ। ਸੋ 23-24 23-24 ਲੀਟਰ ਇਸ ਵਕਤ ਬੌਲਾ ਇਹਦੇ ਥੱਲੇ, ਠੀਕ ਆ, ਵੱਛੀ ਮਗਰ
ਬਾਕੀ ਭਾਜੀ ਉਂਗਲ ਮੋ ਜਿੱਡੀ ਮੋਟੀ ਧਾਰ ਧਾਰਾ ਮਾਰ ਕੇ ਆਪਾਂ ਵਿਖਾ ਦਿੰਨੇ।
ਆ। ਜ਼ਰੂਰ ਜੀ।
ਮਾਲ ਲਵਾ ਕੇ ਆਪਾਂ ਪੂਰਾ ਚੈੱਕ ਕਰਾ ਦੇ। ਆ ਜਾ, ਆ ਜਾ। ਇਹਨੂੰ ਪਰੇ ਕਰਾ ਦੇ, ਬੰਨ ਦੇ ਬੱਚਾ ਗਾੜੀ।
ਆਹ ਲਓ ਜੀ।
ਜਿਵੇਂ ਮਰਜ਼ੀ ਭਾਈ ਕੋਈ ਬੈਠਾ ਰਹੇ।
ਹਾਂ, ਨਹੀਂ ਚੰਗੀ ਹੈ ਚੋਣ ਚਾਣ। ਲਓ ਜੀ, ਕਿਸੇ ਰਕਮ ਦੀ ਕੋਈ ਭੂਰ ਨਹੀਂ, ਛੱਟੇ ਵਾਲੀ ਗੱਲ ਨਹੀਂ, ਠੀਕ ਆ ਜੀ। ਸੋ ਮੋਟੀ ਧਾਰ ਆ।
ਪੂਰਾ ਪਸਮਾ ਵੀ ਕੱਢਤਾ ਜੀ।
ਹਾਂ, ਸੋ ਆਹ ਥਣ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਦਿਖਾ ਰਹੇ ਆ ਬਹਿਣੀ ਵਾਲੇ ਪਾਸੇ। ਠੀਕ ਆ। ਰਵੀ, ਕੀ ਡਿਮਾਂਡ ਵੀਰੇ ਰਹੂਗੀ, ਕੀ ਮੁੱਲ ਕਰਦੇ ਇਹਦਾ?
ਭਾਜੀ ਵੱਛੀ ਦਾ ਮੁੱਲ ਤੇ ਭਾਵੇਂ 1,20,000 ਰੁਪਏ ਕਰ ਲਈਏ।
ਹਾਂ।
95,000 ਦੀ ਦੇਣੀ ਆ ਭਾਜੀ ਆਪਾਂ।
95 ਦੀ।
ਹਾਂਜੀ।
ਕੋਈ ਕਸਰ ਕੁਸਰ ਵਿੱਚ ਕੋਈ ਛੋਟ ਛੱਪਾ?
ਕੱਢ ਦਿਆਂਗੇ, ਕੋਈ ਨਹੀਂ ਭਾਜੀ, 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰਨੀ।
ਠੀਕ ਆ ਜੀ।
ਹਾਂਜੀ।
95 ਚ।
ਹਾਂਜੀ।
ਲਓ ਵੀ ਠੀਕ ਆ ਜੀ। ਸੋ ਸਟਾਰਟਿੰਗ ਜਿਹੜੀ ਬੌਲੇ ਤੋਂ ਇਸ ਵੈੜ ਦੀ ਚੰਗੀ ਆ, ਕੋਈ 23 24 ਲੀਟਰ ਦੋਸਤੋ ਇਸ ਵਕਤ ਹੁਣ ਬੌਲੇ ਤੋਂ ਕਰਮਾਂ ਵਾਲੀ ਤੁਰੀ ਹੋਈ ਆ, ਠੀਕ ਆ। ਤੇ 35 34 35 34 ਲੀਟਰ ਵੀਰਾਂ ਦਾ ਵੀ ਪਿਛਲੇ ਸੂਏ ਦੁੱਧ ਚਵਾ ਗਈ ਆ।
30 ਕਿਲੋ ਦੀ ਭਾਜੀ ਗਰੰਟੀ ਦੇਣੀ ਆਪਾਂ।
ਠੀਕ ਆ, 30 ਕਿਲੋ ਦੀ।
ਹਾਂਜੀ, ਗਰੰਟੀ ਦੇ ਦੇਣੀ ਆਪਾਂ।
ਠੀਕ ਆ ਵੀਰੇ।
ਹਾਂਜੀ।
ਲਓ ਵੀ 30 ਕਿਲੋ ਦੀ ਵੀਰਾਂ ਦਾ ਵੀ ਗਾਰੰਟੀ ਆਪਾਂ ਦੇ ਦਿਆਂਗੇ, ਠੀਕ ਆ ਜੀ।
ਬੱਕਰੀ ਲਈ।
ਬਾਕੀ ਸਟਾਰਟਿੰਗ ਚੰਗੀ ਆ, ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਦੁੱਧ ਅੱਗੇ ਕਰਮਾਂ ਵਾਲੀ ਮੈਲੇ ਮੂਲੇ ਤੋਂ ਚੱਲਣਾ, ਹਜੇ ਤੀਜਾ ਦੇਣਾ ਸੂਈ ਨੂੰ।
ਇੱਕ ਭਾਜੀ ਆਪਾਂ ਬੱਕਰੀ ਪਾਉਣੀ ਜੀ।
ਸੋ ਚੰਗੀ ਇਹ ਵਹਿੜ ਆ ਦੋਸਤੋ। ਬਾਕੀ ਇੱਧਰ ਦੋ ਦਣੀਆਂ ਤੁਹਾਨੂੰ ਆਪਾਂ ਗੱਬਣ ਵਹਿੜਾਂ ਦਿਖਾਤੀਆਂ ਨੇ, ਬਹੁਤ ਵਧੀਆ ਚੰਗੀਆਂ ਸ਼ਾਨਦਾਰ ਵਹਿੜਾਂ ਨੇ, ਰੇਟ ਪੜਤੇ ਵੀ ਬੜੇ ਜਾਇਜ਼ ਆ, ਕ੍ਰੋਸ ਅੰਗ ਦੇ ਵਿੱਚ ਵਹਿੜਾਂ ਨੇ। ਬਾਕੀ ਥੱਲਿਓਂ ਲੇਵੇ ਲੂਵੇ ਹਵਾਨੇ ਚੱਡੇ ਦੀਆਂ ਸਾਫ ਸੁਥਰੀਆਂ ਨੇ। ਤੇ ਇੱਕ ਇੱਧਰ ਹੋਰ ਐਨੀਮਲ ਆਪਾਂ ਤੁਹਾਨੂੰ ਇਹ ਜਾਨਵਰ ਦਿਖਾ ਦਿੰਦੇ ਆ। ਇਹ ਬੱਕਰੀ ਆ ਰਵੀ ਕੇ?
ਹਾਂਜੀ ਭਾਜੀ।
ਬੱਕਰੀ ਆ ਗਈ।
ਇਹ ਪੱਠ।
ਠੀਕ ਆ ਜੀ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਬੱਕਰੀ ਇਹ ਕਿੰਨੇ ਕੁ ਚਿਰ ਦੀ ਉਮਰ ਇਹਦੀ ਰਵੀ?
ਭਾਜੀ ਉਮਰ ਇਹਦੀ ਹੋਊਗੀ 6 7 8 ਮਹੀਨੇ ਹੋਊਗੀ।
8-7 ਕੁ ਮਹੀਨੇ ਦੀ।
ਹਾਂਜੀ, ਕ੍ਰਾਸ ਹੋਈ ਹੈ ਜੀ।
ਠੀਕ ਆ ਜੀ।
ਹਾਂਜੀ।
ਲਓ, ਕਿੰਨੇ ਕੁ ਟਾਈਮ ਦੀ ਕ੍ਰਾਸ ਹੈ?
ਭਾਜੀ ਹੋਈ ਗਿਆ ਨਾ ਮਹੀਨਾ, ਮਹੀਨੇ ਤੋਂ ਵੱਧ ਹੀ ਹੋ ਗਏ ਨੇ। ਆਪਣੇ ਕੋਲ ਹੀ ਇਹਦਾ ਬੱਕਰਾ ਸੀ ਗੁਆਂਢੀ, ਉੱਥੋਂ ਹੀ ਹੋਈ।
ਲਓ ਵੀ ਮਹੀਨੇ ਕੁ ਦੀ ਹੈਗੀ ਦੋਸਤੋ ਬਣੀ ਆ, ਠੀਕ ਆ ਜੀ, ਕ੍ਰਾਸ ਹੋ ਗਈ ਆ। ਠੀਕ ਆ ਜੀ।
ਹਾਂਜੀ।
ਸੋ ਬੱਕਰੀ ਜਿਹੜੀ ਹੈ ਦੋਸਤੋ ਵਿਕਾਊ ਆ, 8-7 ਕੁ ਮਹੀਨਿਆਂ ਦੀ ਉਮਰ ਆ। ਤੇ ਕੀ ਮੁੱਲ ਰਵੀ ਇਹਦਾ ਰਹੂਗਾ?
ਭਾਜੀ ਇਹ 10,000 ਰੁਪਏ ਦੀ ਦੇਣੀ ਆ ਆਪਾਂ।
10 ਦੀ।
ਹਾਂਜੀ।
ਲਓ ਵੀ 10,000 ਦੀ ਕੀਮਤ ਆ, ਠੀਕ ਆ ਜੀ। ਸੋ ਜਿਹੜੇ ਭਰਾ ਨੂੰ ਚੱਲਦੀ ਆ, ਜਿਹੜੇ ਭਰਾ ਨੂੰ ਚੰਗੀ ਲੱਗੂਗੀ, ਕਿਸੇ ਭਰਾ ਨੇ ਆਪਦੇ ਬਿਲਕੁਲ ਫਾਰਮ ਦੇ ਵਿੱਚ ਪਾਉਣੀ ਆ, ਤੇ ਬਣੀ ਆ ਮਹੀਨੇ ਕੁ ਦੀ, ਤੇ 8-7 ਮਹੀਨਿਆਂ ਦੀ ਉਮਰ ਆ ਸਾਰੀ ਇਹਦੀ, ਠੀਕ ਆ ਜੀ। ਆਹ ਦੇਖੋ ਜੀ।
ਚੰਗੀ ਆ, ਜਿੰਨੀ ਵੀ ਆ ਨਿੱਗਰ ਆ, ਠੀਕ ਆ ਜੀ, ਉਮਰ ਦੇ ਹਿਸਾਬ ਨਾਲ, ਏਜ ਦੇ ਹਿਸਾਬ ਨਾਲ ਚੰਗੀ ਆ। ਸੋ 10,000 ਇਹਦੀ ਕੀਮਤ ਤੇ ਬਾਕੀ ਮੌਕੇ ਤੇ ਕੋਈ ਜਿੱਥੇ ਵੀ ਕਿਸੇ ਭਰਾ ਦਾ ਤਾਲਮੇਲ ਪੈਂਦਾ ਉੱਥੇ ਤੁਸੀਂ ਬਿਠਾ ਲਿਓ, ਠੀਕ ਆ। ਤੇ ਇਹ ਜਿਹੜੀ ਬੱਕਰੀ ਇੱਕ, ਠੀਕ ਆ ਜੀ, ਵਿਕਾਊ ਆ ਵੀਰ ਰਵੀ ਉਹਨਾਂ ਦੇ ਕੋਲ। ਤੇ ਇੱਧਰ ਜਿਹੜੀਆਂ ਆਪਾਂ ਤੁਹਾਨੂੰ ਵਹਿੜਾਂ ਦਿਖਾ ਦਿੱਤੀਆਂ ਨੇ, ਠੀਕ ਆ ਜੀ, ਚੰਗੇ ਪਸ਼ੂ ਆ, ਸਾਫ ਸੁਥਰੇ ਆ, ਠੀਕ ਆ ਜੀ, ਦੁਧਾਰੂ ਪਸ਼ੂ ਜਿਹੜੇ ਆਪਾਂ ਦੋ ਤਾਂ ਤੁਹਾਨੂੰ ਵਹਿੜਾਂ ਜਿਹੜੀਆਂ ਗੱਭਣ ਤਿਆਰੀ ਵਾਲੀਆਂ ਦਿਖਾਤੀਆਂ ਨੇ, ਇੱਕ ਸੂਈ ਦਿਖਾਤੀ ਆ ਜਿਹੜੀ ਬੋਲੇ 'ਚ ਚੱਲਣ ਡਈ ਆ। ਰਵੀ ਵੀਰੇ, ਇੱਕ ਨੰਬਰ ਕਰਦੇ ਸਾਂਝੇ ਆਪਣੇ। ਹਾਂਜੀ, ਇੱਧਰ ਬੋਲੋ ਨੰਬਰ ਬਾਈ।
84273।
84273।
24150।
24150।
ਹਾਂਜੀ।
ਲਓ ਵੀ ਇਹ ਨੰਬਰ ਆ ਰਵੀ ਦੇ, ਠੀਕ ਹੈ ਜੀ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ, ਠੀਕ ਹੈ ਜੀ। ਸੋ ਮਾਲ ਤਕਰੀਬਨ 2-4 ਨਗ ਜਿਹੜੇ ਇਸੇ ਤਰ੍ਹਾਂ ਹੀ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।